ਓਹੋ, ਅੰਗਰੇਜ਼ੀ ਵਾਲੀ ਮੈਡਮ ਤਾਂ ਅੱਜ ਪਹਿਲਾਂ ਹੀ ਆਈ ਫਿਰਦੀ, ਅੱਜ ਮੇਰੀ ਰੇਲ ਬਣਾਊਗੀ। Good morning ma'am.
Morning.
ਹੋਰ ਮੈਡਮ ਜੀ, ਠੀਕ ਠਾਕ ਹੋ?
Talk to me English. ਉੱਠ, ਚੱਲ ਆਪਦਾ ਨਾਂ ਦੱਸ।
ਮੈਡਮ ਜੀ, ਮੇਰਾ ਨਾਂ ਜੀ ਹਰਮਨ ਸਿੰਘ ਆ ਜੀ। ਮੈਂ ਜੀ ਖੋਸਾ ਦਲ ਸਿੰਘ ਤੋਂ ਆਉਣਾ ਜੀ। ਮੈਂ ਜੀ ਬਹੁਤ ਹੁਸ਼ਿਆਰ ਆ ਜੀ।
ਕੋਈ ਨਾ, ਲੱਗ ਜੂ ਪਤਾ ਤੂੰ ਕਿੰਨਾ ਕੁ ਹੁਸ਼ਿਆਰ ਆ। ਚਿੱਟੀ ਚੁੰਨੀ ਆ ਕੇ ਉੱਠ ਕੇ ਖੜੀ ਹੋ, ਆਪਦਾ ਨਾਂ ਦੱਸ।
ਮੈਡਮ ਜੀ, ਮੇਰਾ ਨਾਂ ਸ਼ਮਿੰਦਰ ਕੌਰ ਆ।
ਕਿਹੜੀ ਜਮਾਤ ਚ ਆ?
ਮੈਡਮ ਜੀ, ਮੈਂ ਵੀ 11ਵੀਂ ਚ ਹੀ ਆ ਜੀ।
ਠੀਕ ਆ। ਪਿੰਡ ਤੇਰਾ ਕਿਹੜਾ?
ਮੈਡਮ ਜੀ, ਖੋਸਾ ਦਲ ਸਿੰਘ ਜੀ। ਮੈਡਮ ਜੀ, ਮੈਂ ਤੁਹਾਡੇ ਵਾਸਤੇ ਕੁਝ ਲੈ ਕੇ ਆਈ ਹਾਂ।
ਕੋਈ ਨਾ, ਛੁੱਟੀ ਤੋਂ ਬਾਅਦ ਚ ਲੈ ਲਾਂਗੇ। ਕੋਈ ਨਹੀਂ, ਬੈਠ ਜਾਓ। ਇਹ ਤਾਂ ਕੁੜੀ ਮੈਨੂੰ ਬੜੀ ਹੁਸ਼ਿਆਰ ਲੱਗਦੀ ਆ।
ਮੈਡਮ ਜੀ, ਮੈਂ ਵੀ ਬਹੁਤ ਹੁਸ਼ਿਆਰ ਆ ਜੀ।
ਠੀਕ ਆ, ਲੱਗ ਜੂ ਪਤਾ। ਬਹਿ ਜਾ ਬੱਚੀ, ਬਹਿ ਜਾ। ਵੈਰੀ ਗੁੱਡ, ਬਹਿ ਜਾ। ਉੱਠੋ ਜਵਾਨਾ, ਖੜਾ ਹੋ, ਆਪਦਾ ਨਾਂ ਦੱਸ।
ਮੇਰਾ ਨਾਮ ਬੇਅੰਤ ਸਿੰਘ ਆ ਜੀ। ਮੈਂ ਹਰਮਨ ਦਾ ਡੈਡੀ ਹਾਂ ਜੀ।
ਤੁਸੀਂ ਦੋਵੇਂ ਪਿਓ ਪੁੱਤ ਇੱਕੋ ਕਲਾਸ ਚ ਆ?
ਹਾਂਜੀ।
ਠੀਕ ਆ।
ਮੈਂ ਦੋ ਵਾਰੀ ਫੇਲ ਹੋ ਗਿਆ ਸੀ।
ਠੀਕ ਆ ਜੀ, ਬਹਿ ਜਾਓ। ਹਰਮਨ, ਚੱਲ ਮੈਨੂੰ ABC ਸੁਣਾ।
ਉਹ ਤਾਂ ਮੈਡਮ ਜੀ ਮੈਨੂੰ ਆਉਂਦੀ ਨਹੀਂ ਆ।
ਨਲਾਇਕ ਬੱਚਾ ਕਿਸੇ ਥਾਂ ਦਾ, ਤੈਨੂੰ ABC ਨਹੀਂ ਆਉਂਦੀ? ਚਿੱਟੀ ਚੁੰਨੀ ਵਾਲੀਏ, ਤੂੰ ਸੁਣਾ, ਤੂੰ ਹੁਸ਼ਿਆਰ ਲੱਗਦੀ ਆ।
ABC।
ਆ ਵਾਹ, ਇਹ ਬੱਚੀ ਹੁਸ਼ਿਆਰ ਆ, ਇਹ ਮੇਰਾ ਨਾਂ ਰੋਸ਼ਨ ਕਰੂਗੀ।
ਤੇ ਮੈਡਮ ਜੀ, ਮੈਂ?
ਤੂੰ ਨਲਾਇਕ ਬੱਚਾ, ਤੈਨੂੰ ਤਾਂ ਕੱਖ ਨਹੀਂ ਆਉਂਦਾ, ਨਲਾਇਕ ਕਿਸੇ ਥਾਂ ਦਾ। ਸਾਈਕਲ ਮੇਰੇ ਮਗਰ ਐਂ ਖੜਿਆ ਤਾ ਜਿਵੇਂ ਬੜੀ ਫੋਰਚੂਨਰ ਹੁੰਦੀ ਆ।
ਮੈਡਮ ਜੀ, ਮੇਰੀ ਇਹ ਫੋਰਚੂਨਰ ਹੀ ਆ, ਇਹਨੂੰ ਨਾ ਕੁਛ ਕਹੋ ਜੀ ਤੁਸੀਂ।
ਤਾਂ ਦੱਸ ਮੈਨੂੰ, C for ਕੀ ਹੁੰਦਾ?
C for madam ਜੀ ਕੈਟ।
ਜਰ ਫਿਰੇ ਮੂੰਹ, ਐਡੇ ਨਲਾਇਕ ਬੱਚੇ।
ਮੈਡਮ ਜੀ, ਕੀ ਹੋਇਆ ਜੀ?
C for ਦਾ ਨਹੀਂ ਪਤਾ?
C for madam ਜੀ ਕੈਟ ਹੀ ਤਾਂ ਹੁੰਦੀ ਆ।
ਕੈਟ ਨਹੀਂ ਹੁੰਦੀ।
ਫਿਰ ਮੈਡਮ ਜੀ ਕੀ ਹੁੰਦਾ ਜੀ?
C for Rambo.
Madam ਜੀ, ਉਹ ਕੌਣ ਆ?
ਉਹ ਸਾਡੀ ਬਿੱਲੀ। ਚਿੱਟੀ ਚੁੰਨੀ ਵਾਲੀਏ, C for ਕੀ ਹੁੰਦਾ ਹੈ? ਤੂੰ ਦੱਸ। ਹੁਣ ਵੇਖੀਂ ਕਿਵੇਂ ਸਹੀ ਜਵਾਬ ਦਿੰਦੀ ਹੈ।
C for madam ਜੀ ਰੈਂਬੋ।
ਵਾਹ ਵਾਹ, ਵੇਖਿਆ ਸਹੀ ਜਵਾਬ ਆ ਰਿਹਾ।
ਚਲੋ ਮੈਡਮ ਜੀ, ਕੋਈ ਹੋਰ ਚੀਜ਼ ਪੁੱਛੋ, ਮੈਂ ਉਹਦਾ ਆਨਸਰ ਸਹੀ ਦਊਂਗਾ ਤੁਹਾਨੂੰ।
ਚੱਲ ਦੱਸ ਫਿਰ, A for ਕੀ ਹੁੰਦਾ?
ਲੈ ਮੈਡਮ ਜੀ, ਇਹ ਤਾਂ ਸੌਖਾ ਹੀ ਬੜਾ, A for apple.
ਨਲਾਇਕ ਬੱਚਾ ਨਾ ਹੋਵੇ, ਤੈਨੂੰ ਇਹ ਨਹੀਂ ਪਤਾ? A for ਅਮਰੂਦ ਹੁੰਦਾ।
A for ਅਮਰੂਦ?
ਹਾਂ। ਚਿੱਟੀ ਚੁੰਨੀ ਵਾਲੀਏ, ਹੁਣ ਤੂੰ ਦੱਸ, A for ਕੀ ਹੁੰਦਾ? ਵੇਖੀ ਜਾਂਦੇ ਜਵਾਬ ਕਿਵੇਂ ਆਉਂਦਾ।
ਮੈਡਮ ਜੀ, A for ਅਮਰੂਦ।
ਵੈਰੀ ਗੁੱਡ, ਵੇਖਿਆ ਜਵਾਬ ਆਇਆ। ਹੁਸ਼ਿਆਰ ਬੱਚੀ ਦਾ ਆ ਜਵਾਬ ਆਉਂਦਾ, ਨਲਾਇਕ ਬੱਚਾ। ਵੈਰੀ ਗੁੱਡ, ਇਹ ਤਾਂ ਮੈਨੂੰ ਪੱਕਾ ਵੀ ਇਹ ਮੇਰਾ ਨਾਂ ਰੋਸ਼ਨ ਕਰੂਗੀ। Very good, very good.
Madam ਮੇਰੇ ਨਾਲ ਚਲਾਕੀਆਂ ਕਰ ਰਹੀ ਹੈ, ਰੁਕ ਜਾ, ਫਿਰ ਮੈਂ ਵੀ ਚਲਾਕੀ ਕਰਕੇ ਦਿਖਾਉਣਾ। ਲਓ ਮੈਡਮ ਜੀ, ਹੁਣ ਤੁਸੀਂ ਫਿਰ ਇਦਾਂ ਕਰੋ ਕਿ ਪ੍ਰਸ਼ਨ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਪੁੱਛੋ, ਫਿਰ ਜਵਾਬ ਮੈਂ ਦਊਂਗਾ।
ਚੱਲ ਫਿਰ ਏਦਾਂ ਕਰ ਲੈਨੇ, ਮੈਨੂੰ ਪੂਰਾ ਭਰੋਸਾ ਇਹਦੇ ਤੇ।
ਚਲੋ ਹਾਂਜੀ ਮੈਡਮ ਜੀ, ਪੁੱਛੋ ਫਿਰ, ਮੈਂ ਵੀ ਤਾਂ ਦੇਖਾਂ ਕਿੰਨੇ ਕੁ ਹੁਸ਼ਿਆਰ ਆ।
ਬੇਟੀ, ਚੱਲ ਤੂੰ ਦੱਸ, ਅੰਗਰੇਜ਼ੀ 'ਚ ਪਕੌੜੇ ਨੂੰ ਕੀ ਕਹਿੰਦੇ ਆ?
ਮੈਡਮ ਜੀ, ਮੈਂ ਦੱਸਾਂ?
ਹਾਂਜੀ, ਦੱਸੋ।
ਕੋਲ ਆ ਕੇ ਦੱਸੂਗੀ ਮੈਡਮ ਜੀ।
ਦੱਸੋ।
ਵਾਹ ਵਾਹ, ਵੇਖਿਆ ਸਹੀ ਜਵਾਬ ਆਇਆ। ਹੁਣ ਤੂੰ ਦੱਸ।
ਫਸ ਗਿਆ ਸੀ ਇਹ।
ਮੈਡਮ ਤੇ ਮੇਰੇ ਤੇ ਸਕੀਮ ਪਾਈ। ਇਹ ਮੈਡਮ ਜੀ, ਪਕੌੜੇ ਨੂੰ ਅੰਗਰੇਜ਼ੀ 'ਚ ਕਹਿੰਦੇ ਆ ਜੀ, ਮੈਨੂੰ ਨਹੀਂ ਪਤਾ ਜੀ, ਪਰ ਮੈਂ ਨਲਾਇਕ ਨਹੀਂ ਗਾ ਜੀ।
ਸ਼ਾਬਾਸ਼ ਏ, ਸ਼ਾਬਾਸ਼ ਏ ਬੇਟਾ। ਇਹ ਨਲਾਇਕ ਬੱਚਾ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਨਲਾਇਕ, ਇਹਨੇ ਸਹੀ ਜਵਾਬ ਦਿੱਤਾ। ਇਹ ਨਾਂ ਰੋਸ਼ਨ ਕਰੂਗੀ।
ਤੇ ਮੈਡਮ ਜੀ, ਮੈਂ?
ਤੂੰ ਨਲਾਇਕ ਬੱਚਾ, ਤੂੰ ਕੋਈ ਕੰਮ ਨਹੀਂ ਕਰ ਸਕਦਾਗਾ।
ਮੈਡਮ ਜੀ, ਸਾਡੇ ਤੋਂ ਹਿਸਾਬ ਕਿਤਾਬ ਪੁੱਛੀ ਜਾਂਦੇ ਹੋ, ਪਿਛਲੇ ਤੋਂ ਕੋਈ ਪ੍ਰਸ਼ਨ ਪੁੱਛਦੇ ਹੀ ਨਹੀਂ ਜੀ ਤੁਸੀਂ।
ਉਹ ਬੱਚਾ ਬਹੁਤ ਹੁਸ਼ਿਆਰ ਹੈ, ਬਹੁਤ ਪੜ੍ਹਦਾ, ਬਹੁਤ ਰਿਸ਼ਵਤ ਦਿੰਦਾ ਮੈਨੂੰ।
ਹੈਂ?
ਨਹੀਂ ਨਹੀਂ, ਮੇਰਾ ਮਤਲਬ ਉਹ ਬਹੁਤ ਹੁਸ਼ਿਆਰ ਆ। ਚੱਲ ਮੈਨੂੰ ਇਹ ਦੱਸ, ਬੈਗ 'ਚ ਕੀ ਲੈ ਕੇ ਆਇਆ?
ਮੈਡਮ ਜੀ, ਅੰਗਰੇਜ਼ੀ ਦੀ ਕਾਪੀ ਲੈ ਕੇ ਆਇਆ ਜੀ।
ਨਲਾਇਕ ਬੱਚਾ ਕਿਸੇ ਥਾਂ ਦਾ, ਇਹਨੂੰ ਇਹ ਨਹੀਂ ਪਤਾ ਵੀ ਮੈਡਮ ਆ ਤੇ ਕੀ ਲੈ ਕੇ ਆਉਣਾ। ਇੰਟੈਲੀਜੈਂਟ ਕੁੜੀਏ, ਮੇਰੇ ਤੇ ਕੀ ਲੈ ਕੇ ਆਈ ਐ?
ਮੈਡਮ ਜੀ, ਮੈਂ ਲੈ ਕੇ ਆਈ ਆ ਗੋਭੀ।
ਵਾਓ ਵਾਓ, ਗੁੱਡ ਬੱਚੀ, ਮੈਡਮ ਨੂੰ ਖੁਸ਼ ਕਰਤਾ ਕਿ ਨਹੀਂ ਅੱਜ? ਨਲਾਇਕ ਬੱਚੇ ਨੂੰ ਕੋਈ ਪਤਾ ਨਹੀਂ ਕੀ ਲੈ ਕੇ ਆਉਣਾ। ਹੱਥ ਅੱਗੇ ਕਰ।
ਮੈਡਮ ਜੀ, ਪੀੜ ਹੋ ਗਈ। ਹਾਏ ਹਾਏ। ਮੈਡਮ ਜੀ, ਮੈਂ ਤੁਹਾਨੂੰ ਇੱਕ ਪੋਇਮ ਸੁਣਾਵਾਂ ਜੀ?
ਹਾਂਜੀ, ਸੁਣਾਓ।
ਅੰਗਰੇਜ਼ੀ 'ਚ ਜੀ।
ਸੁਣਾਓ, ਸੋਹਣੀ ਜਿਹੀ ਸੁਣਾਇਆ ਜੋ।
ਸੋਹਣੀ ਜੀ।
ਹਾਂ, ਸੁਣਾਓ।
Johnny Johnny yes papa, eating sugar no papa, telling lie ਹਾ ਹਾ ਹਾ।
ਹਾਂ, ਆ ਬੱਚਾ, ਮੈਨੂੰ ਤੂੰ ਕੋਮ ਬਹੁਤ ਸੋਹਣੀ ਸੁਣਾਈ, ਮੇਰਾ ਦਿਲ ਖੁਸ਼ ਕਰ ਦਿੱਤਾ। ਕਿਤੇ ਤੂੰ ਆਲੂ ਲੈ ਕੇ ਆਉਂਦਾ ਨਾ, ਮੇਰੀ ਆਲੂ ਗੋਭੀ ਦੀ ਸਬਜ਼ੀ ਬਣ ਜਾਣੀ ਸੀ। ਚੱਲ ਬੱਚਿਓ, ਮੈਨੂੰ ਸੋਹਣਾ ਜਿਹਾ ਚੁਟਕਲਾ ਸੁਣਾਓ, ਮੈਨੂੰ ਹਾਸਾ ਆ ਰਿਹਾ। ਜਿਹਨੇ ਮੈਨੂੰ ਸੋਹਣਾ ਚੁਟਕਲਾ ਸੁਣਾਇਆ, ਉਹਨੂੰ ਮੈਂ ਪਾਸ ਕਰ ਦੂੰਗੀ। ਜਿਹਨੇ ਨਾ ਚੰਗਾ ਸੁਣਾਇਆ, ਉਹਨੂੰ ਫੇਲ ਕਰ ਦੂੰਗੀ। ਮੈਨੂੰ ਹਾਸਾ ਆਉਣਾ ਚਾਹੀਦਾ।
ਠੀਕ ਹੈ ਮੈਡਮ ਜੀ, ਪਹਿਲਾਂ ਮੈਂ ਸੁਣਾਉਣਾ ਜੀ।
ਸੁਣਾਓ ਸੁਣਾਓ।
ਮੈਡਮ ਜੀ, ਇੱਕ ਵਾਰੀ ਇੱਕ ਕੀੜੀ ਹੁੰਦੀ ਆ ਜੀ, ਉਹਦਾ ਦੋਸਤ ਹੁੰਦਾ ਜੀ ਹਾਥੀ।
ਅੱਛਾ। ਅੱਛਾ।
ਤੇ ਕੀੜੀ ਹੌਲੀ ਹੌਲੀ ਕਰਦੀ ਜੀ ਹਾਥੀ ਕੋਲੇ ਚਲੀ ਜਾਂਦੀ ਆ।
ਅੱਛਾ।
ਤੇ ਹਾਥੀ ਨੂੰ ਕਹਿੰਦੀ ਆ ਕਿ ਹਾਥੀ, ਆਪਣੀ ਦੋਸਤੀ ਬੜੀ ਗੂੜ੍ਹੀ ਆ, ਕਹਿੰਦੀ ਮੈਨੂੰ ਤੇਰਾ ਕੱਛਾ ਚਾਹੀਦਾ ਵਾ।
ਅੱਛਾ।
ਪਤਾ ਜੀ ਕੱਛਾ ਕਾਹਤੋਂ ਚਾਹੀਦਾ ਜੀ?
ਕਾਹਤੋਂ ਚਾਹੀਦਾ?
ਮੈਡਮ ਜੀ, ਕੀੜੀ ਕਹਿੰਦੀ ਸਾਡੇ ਘਰੇ ਵਿਆਹ ਜੀ, ਅਸੀਂ ਕੱਛੇ ਦਾ ਟੈਂਟ ਲਾਉਣਾ ਜੀ।
ਮੈਨੂੰ ਤੇਰੇ ਗੰਦੇ ਜਿਹੇ ਚੁਟਕਲੇ ਦਾ ਹਾਸਾ ਆਇਆ।
ਮੈਡਮ ਜੀ, ਐਡਾ ਸੋਹਣਾ ਚੁਟਕਲਾ ਸੁਣਾਇਆ ਜੀ, ਐਡਾ ਸੋਹਣਾ ਉਹਨੇ ਟੈਂਟ ਲਾਇਆ ਜੀ।
ਗੁੱਡ ਬੱਚੀ, ਚੱਲ ਤੂੰ ਸੁਣਾ।
ਮੈਡਮ ਜੀ, ਮੈਂ ਵੀ ਕੀੜੀ ਵਾਲਾ ਹੀ ਸੁਣਾਉਣੀ ਆ।
ਸੁਣਾਓ ਫਿਰ।
ਇੱਕ ਵਾਰੀ ਨਾ ਕੀੜੀ ਨੂੰ ਹਾਥੀ ਦਾ ਰਿਸ਼ਤਾ ਆਉਂਦਾ ਵਾ ਤੇ ਕੀੜੀ ਮਨਾ ਕਰ ਦਿੰਦੀ ਆ।
ਉਹਨੇ ਮਨਾ ਕਿਉਂ ਕਰ ਦਿੱਤਾ? ਹਾਥੀ ਮੋਟਾ ਸੀ ਤਾਂ ਕਰਕੇ?
ਨਹੀਂ ਜੀ, ਉਹ ਆਂਦੀ ਹਾਥੀ ਦੇ ਦੰਦ ਬਾਹਰ ਆ।
ਓ ਮਾਈ ਗॉड, ਵਾਹ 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 ਵਾਹ, ਦਿਲ ਬਾਗੋ ਬਾਗ ਕਰ ਦਿੱਤਾ ਚੁਟਕਲਾ ਸੁਣਾ ਕੇ।
ਮੈਡਮ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਅੱਜ। ਤੁਹਾਨੂੰ ਇਹ ਸਾਰਿਆਂ ਨੂੰ ਸਕੂਲ ਵਾਲਾ ਪਾਰਟ ਕਿੱਦਾਂ ਦਾ ਲੱਗਾ? ਇਹ ਹਾਲੇ ਆਪਾਂ ਟਰਾਈ ਹੀ ਕੀਤੀ ਸੀ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ। ਜੇ ਵਧੀਆ ਲੱਗਾ, ਆਪਾਂ ਅਗਲੇ ਸੈਕਿੰਡ ਪਾਰਟ ਵੀ ਇਹਦਾ ਬਣਾਵਾਂਗੇ। ਸੋ ਬਹੁਤ ਸਾਰਾ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਬਹੁਤ ਕੀਤਾ ਅੱਜ। ਅੱਜ ਵੈਸੇ ਇੱਕ ਗੱਲ ਤੇ ਹੈਗੀ ਸੀ, ਜਿਵੇਂ ਬੈਠੇ ਸੀ ਹਨਾ, ਜਿਵੇਂ ਨਾ ਸਕੂਲ ਵਾਲੇ ਦਿਨ ਯਾਦ ਆ ਗਏ, ਜਿਵੇਂ ਪਹਿਲਾਂ ਹੁੰਦਾ ਸੀਗਾ। ਤੁਹਾਨੂੰ ਵੀ ਯਾਦ ਆ ਗਏ ਹੋਣੇ ਸਾਰੇ।
ਅਸੀਂ ਯਾਦ ਆ ਗਏ, ਅਸੀਂ ਐਂ ਬੋਰੀਆਂ ਤੇ ਬਹਿੰਦੇ ਹੁੰਦੇ ਸੀ, ਆਪੋ ਆਪਣੀਆਂ ਬੋਰੀਆਂ, ਝੋਲੇ ਵੀ ਸਾਡੇ ਐਵੇਂ ਦੇ ਹੀ ਹੁੰਦੇ ਸੀ, ਬੋਰੀ ਵਾਲੇ ਜਾਂ।
ਨਹੀਂ, ਪਤਾ ਕੀ ਹੁੰਦਾ, ਜਿਵੇਂ ਚੱਲ ਕਲਾਸਾਂ ਦੇ ਅੰਦਰ ਲੱਗਦੇ ਹੁੰਦੇ, ਜਿਵੇਂ ਸਰਦੀਆਂ 'ਚ ਪਤਾ ਕੀ ਹੁੰਦਾ ਸੀ, ਸਰਦੀਆਂ 'ਚ ਟੀਚਰ ਨੂੰ ਕਹਿਣਾ ਕਿ ਮੈਡਮ ਧੁੱਪ ਲੱਗੀ ਹੈ, ਕਿ ਸਾਨੂੰ ਬਾਹਰ ਹੀ ਬਿਠਾ ਦਿਓ, ਤਾਂ ਬਾਹਰ ਕਲਾਸਾਂ ਲੱਗਦੇ। ਉਹ ਸਾਰਾ ਸੀਨ ਜਿਹਾ ਇੱਕ ਵਾਰੀ ਚੇਤੇ ਆ ਡੰਡੇ ਵੀ ਚੇਤੇ ਆ ਗਏ ਮੈਨੂੰ।
ਗਿਆ ਸੱਚੀ ਮੈਨੂੰ।
ਵਾਹ ਵਾਲੇ ਮੁਰਗਾ ਨਹੀਂ ਬਣਾਇਆ।
ਤੇ ਫੋਰਚੂਨਰ?
ਹੈਂ, ਫੋਰਚੂਨਰ ਸਾਡੀ ਕਿੱਦਾਂ ਲੱਗੀ ਆ? ਫੋਰਚੂਨਰ ਹੀ ਆਊ।
ਅੱਗੇ ਐਂ ਸਾਈਕਲਾਂ ਤੇ ਜਾਂਦੇ ਸੀਗੇ ਸਕੂਲ।
ਹਨਾ ਪਹਿਲਾਂ, ਸਹੀ ਗੱਲ ਆ ਡੈਡੀ ਜੀ।
ਪਹਿਲੇ ਸਾਈਕਲਾਂ ਤੇ ਜਾਂਦੇ ਸੀ।
ਇੱਥੇ ਬਣਦੇ ਵੇਲੋ ਮੈਂ ਤਾਂ ਕੋਈ ਪੁੱਛਿਆ ਨਹੀਂ, ਮੈਂ ਬੈਠਾ ਬੈਠਾ ਥੱਕ ਗਿਆ।
ਪੁੱਛਿਆ ਸਾਨੂੰ। ਸੋ ਕਿੱਦਾਂ ਲੱਗਾ ਸਾਰਿਆਂ ਨੂੰ? ਸੋ ਜੇ ਵਧੀਆ ਲੱਗਾ, ਆਪਾਂ ਸੈਕਿੰਡ ਪਾਰਟ ਵੀ ਜਲਦੀ ਬਣਾ ਦੇਣਾ ਜੇ। ਸੋ ਕਮੈਂਟ ਕਰਕੇ ਜਰੂਰ ਦੱਸਿਓ ਜੇ ਵਧੀਆ ਲੱਗਾ, ਐਪਰੀਸ਼ੀਏਟ ਕਰਿਓ। ਜੇ ਕੋਈ ਕਮੀ ਪੇਸ਼ੀ ਲੱਗੀ, ਉਹ ਗਲਤੀ ਵੀ ਸਾਨੂੰ ਦੱਸਿਓ, ਆਪਾਂ ਅੱਗੇ ਤੋਂ ਉਹ ਤੇ ਸੁਧਾਰ ਕਰਾਂਗੇ, ਵਰਕ ਕਰਾਂਗੇ।
ਤੇ ਚੁਟਕਲਾ ਕਿਹਦਾ ਵਧੀਆ ਲੱਗਾ, ਉਹ ਦੱਸਿਓ।
ਚੁਟਕਲਾ ਕਿਹਦਾ ਵਧੀਆ ਲੱਗਾ, ਉਹ ਵੀ ਸੱਚੋ ਸੱਚੀ ਦੱਸਿਓ ਤੁਸੀਂ। ਭਾਈ ਮੇਰਾ ਵਧੀਆ ਹੀ। ਸੋ ਕਮੈਂਟ ਕਰਕੇ ਦੱਸ ਦਿਓ। ਸੋ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਦਿਓ ਜੀ। Okay, thank you so much. ਜਿਉਂਦੇ ਵਸਦੇ ਰਹੋ, ਗੋਡ ਬਲੈਸ you. Sat Sri ਅਕਾਲ ਜੀ।